ਸਤਿਗੁਰੂ ਜੀ ਆਏ ਨੇ ਨਾਮ ਦਾ ਬਾਣਾ ਪਾ ਕੇ, ਮਾਲਕ ਜੀ ਆਏ ਨੇ ਨਾਮ ਦਾ ਬਾਣਾ ਪਾ ਕੇ।
ਸਤਿਗੁਰ ਜੀ ਆਏ ਨੇ ਨਾਮ ਦਾ ਬਾਣਾ ਪਾ ਕੇ, ਮਾਲਕ ਜੀ ਆਏ ਨੇ ਨਾਮ ਦਾ ਬਾਣਾ ਪਾ ਕੇ।
ਮਾਲਕ ਜੀ ਆਏ ਨੇ ਨਾਮ ਦਾ ਬਾਣਾ ਪਾ ਕੇ, ਮਾਲਕ ਜੀ ਆਏ ਨੇ ਨਾਮ ਦਾ ਬਾਣਾ ਪਾ ਕੇ।
ਮਾਲਕ ਜੀ ਆਏ ਨੇ ਨਾਮ ਦਾ ਬਾਣਾ ਪਾ ਕੇ, ਮਾਲਕ ਜੀ ਆਏ ਨੇ ਨਾਮ ਦਾ ਬਾਣਾ ਪਾ ਕੇ।
ਸਾਡੀ ਪਿਛਲੀ ਭੁੱਲ ਚੁੱਕ ਮਾਫ ਕਰੋ, ਸਾਡੀ ਪਿਛਲੀ ਭੁੱਲ ਚੁੱਕ ਮਾਫ ਕਰੋ।
ਪਿਛਲੀ ਭੁੱਲ ਚੁੱਕ ਮਾਫ ਕਰੋ, ਸਾਡੀ ਪਿਛਲੀ ਭੁੱਲ ਚੁੱਕ ਮਾਫ ਕਰੋ।
ਸਾਡੀ ਪਿਛਲੀ ਭੁੱਲ ਚੁੱਕ ਮਾਫ ਕਰੋ, ਸਾਡੀ ਪਿਛਲੀ ਭੁੱਲ ਚੁੱਕ ਮਾਫ ਕਰੋ।
ਸਾਡੀ ਪਿਛਲੀ ਭੁੱਲ ਚੁੱਕ ਮਾਫ ਕਰੋ, ਸਾਡੀ ਪਿਛਲੀ ਭੁੱਲ ਚੁੱਕ ਮਾਫ ਕਰੋ।
ਸਾਡਾ ਅਗਲਾ ਰਸਤਾ ਸਾਫ਼ ਕਰੋ, ਸਾਡਾ ਅਗਲਾ ਰਸਤਾ ਸਾਫ਼ ਕਰੋ।
ਸਾਡਾ ਅਗਲਾ ਰਸਤਾ ਸਾਫ਼ ਕਰੋ, ਸਾਡਾ ਅਗਲਾ ਰਸਤਾ ਸਾਫ਼ ਕਰੋ।
ਸਾਡੇ ਦੁੱਖ ਦਲਿੱਦਰ ਨਾਸ਼ ਕਰੋ, ਸਾਡੇ ਦੁੱਖ ਦਲਿੱਦਰ ਨਾਸ਼ ਕਰੋ।
ਤੇ ਨਰ ਦੋਜਕ ਜਾਹੇਂਗੇ ਸਭ ਪਾਖੈ ਰਵਿਦਾਸ। ਤੋਹੀ ਮੋਹੀ ਮੋਹੀ ਤੋਹੀ ਅੰਤਰ ਕੈਸਾ, ਕਨਕ ਕਟਕ ਜਲ ਤਰੰਗ ਜੈਸਾ। ਜੋ ਪੈ ਹਮ ਨ ਪਾਪ ਤਰੰਤਾ ਹੈ ਅਨੰਤਾ। ਪਤਿਤ ਪਾਵਨ ਨਾਮ ਕੈਸੇ ਹਮ ਤਰਹਉ, ਤੁਮ ਜੋ ਨਾਇਕ ਅਛੋ ਅੰਤਰ ਜਾਮੀ। ਪ੍ਰਭ ਕੇ ਜਨ ਜਾਨੀਜੈ ਜਨ ਕੇ ਸੁਆਮੀ। ਸਰੀਰ ਅਰਾਧੈ ਮੋਕੋ ਵਿਚਾਰ ਦੇਹੂ ਰਵਿਦਾਸ ਸੰਗਲ ਸਮਝਾਵੈ ਕੋ। ਜਪੋ ਜੀ ਸਤਿਨਾਮ। ਹਰ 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 ਹਰਿ ਹਰ ਸਿਮਰਤ ਜਨ ਗਏ ਨਿਸਤਰ ਤਰੇ ਰਹੋ। ਹਰ ਕੇ ਨਾਮ ਕਬੀਰ ਉਜਾਗਰ, ਜਨਮ ਜਨਮ ਕੇ ਕਾਟੇ ਕਾਗਰ। ਨਿਮਤ ਨਾਮ ਦੇ ਦੂਰ ਕੀ ਆਇਆ, ਕੋ ਜਪ ਜਨਮ ਸੰਕਟ ਨਹੀਂ ਆਇਆ। ਜਨ ਰਵਿਦਾਸ ਰਾਮ ਰੰਗ ਰਾਤਾ, ਇਉ ਗੁਰ ਪ੍ਰਸਾਦ ਨਰਕ ਨਹੀਂ ਜਾਤਾ। ਜਪੋ ਜੀ ਸਤਿਨਾਮ।
ਸਤਨਾਮ।
ਸੁਖ ਸਾਗਰ ਸੁਰ ਤਰ ਚਿੰਤਾ ਮਨ ਕਾਮ ਧੇਨੁ ਬਸ ਜਾ ਕੇ। ਚਾਰ ਪਦਾਰਥ ਅਸ਼ਟ ਦਸਾ ਸਿੱਧ ਨਵ ਨਿਧ ਕਰ ਤਲ ਤਾਕੇ। ਹਰ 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 ਨ ਜਪੈ ਰਸਨਾ ਅਵਰ ਸਭ ਤਿਆਗ ਵਚਨ ਰਚਨਾ ਰਹਾਉ। ਨਾਨਾ ਖਿਆਨ ਪੁਰਾਨ ਵੇਦ ਬੁੱਧ ਚੌਤੀਸ ਅੱਖਰ ਮਾਹੀ ਵਿਆਸ ਵਿਚਾਰ ਕਿਹੋ ਪਰਮਾਰਥ ਰਾਮ ਨਾਮ ਸੁਰ ਨਾਹੀ। ਸਹਿ ਸਮਾਧਿ ਉਪਾਦ ਰਹਿਤ ਫੁਨ ਬੜੇ ਭਾਗ ਲਿਵ ਲਾਗੀ। ਕਹਿ ਰਵਿਦਾਸ ਪ੍ਰਗਾਸ ਹਿਰਦੈ ਤਰ ਜਨਮ ਮਰਨ ਕੈ ਭਾਗੀ। ਜਪੋ ਜੀ ਸਤਿਨਾਮ।
ਸਤਨਾਮ।
ਐਸੀ ਲਾਲਚ ਜੀਵਨ ਕੌਣ ਕਰਿਆ ਗਰੀਬ ਨਵਾਜ ਸਈਆਂ ਮੇਰਾ ਮਾਥੈ ਛਤਰ ਕਰੇ ਰਹਾਉ। ਜਾ ਕੀ ਛੋਟ ਜਗਤ ਕੋ ਲਾਗੇ ਤਾਂ ਪਰ ਤੂੰ ਹੀ ਤਰੈ। ਨੀਚੈ ਉੱਚ ਕਰੇ ਮੇਰਾ ਗੋਬਿੰਦ ਕਾਹੂ ਤੇ ਨਾ ਡਰੈ। ਨਾਮ ਦੇਵ ਕਬੀਰ ਤਲੋਚਨ ਸਭਨਾ ਸੈਨ ਕਰੈ। ਕਹਿ ਰਵਿਦਾਸ ਸੁਨੋ ਰੇ ਸੰਤੋ ਹਰ ਜੀਉ ਤੇ ਸਭ ਬੈਸਰੈ। ਜਪੋ ਜੀ ਸਤਿਨਾਮ।
ਸਤਨਾਮ।
ਦਾਰਦ ਦੇਖ ਸਭ ਕੋ ਹਸੈ ਐਸੀ ਦਸ਼ਾ ਹਮਾਰੀ। ਅਸ਼ਟ ਦਸ਼ਾ ਸਿੱਧ ਕਰ ਚਲੈ ਸਭ ਕੋ ਸਭ ਹਮਾਰੀ। ਤੂੰ ਜਾਣਤ ਮੈਂ ਕਿਛ ਨਹੀਂ ਕਬ ਖੰਡਰ ਰਾਮ ਸਗਲ ਜੀ ਸਰਨਾਗਤੀ ਤੇਰਾ ਪੂਰਨ ਕਾਮ ਰਹਾਉ। ਜੋ ਤੇਰੀ ਸਰਨਾਗਤਾ ਤੇ ਨਾਹੀ ਪਾਰ। ਊਚ ਨੀਚ ਤੁਮ ਕੇ ਤਰੇ ਆਲਸ ਸੰਸਾਰ। ਕਹਿ ਰਵਿਦਾਸ ਆ ਤਤ ਕਥਾ ਗੋਪਾਲ ਕਰੀਜੈ। ਜੈਸਾ ਤੂੰ ਤੈਸਾ ਤੂੰ ਹੀ ਕਿਆ ਉਪਮਾ ਦੀਜੈ। ਜਪੋ ਜੀ ਧੰਨ ਧੰਨ ਜਗਤ ਗੁਰੂ ਰਵਿਦਾਸ ਮਹਾਰਾਜ ਜੀ, ਧੰਨ ਧੰਨ ਭਗਵਾਨ ਵਾਲਮੀਕ ਜੀ ਮਹਾਰਾਜ, ਧੰਨ ਧੰਨ ਸਤਿਗੁਰੂ ਨਾਮਦੇਵ ਜੀ ਮਹਾਰਾਜ, ਧੰਨ ਧੰਨ ਸਤਿਗੁਰੂ ਕਬੀਰ ਜੀ ਮਹਾਰਾਜ, ਧੰਨ ਧੰਨ ਸਤਿਗੁਰੂ ਤਰਲੋਚਨ ਜੀ ਮਹਾਰਾਜ, ਧੰਨ ਧੰਨ ਸਤਿਗੁਰੂ ਸੈਣ ਜੀ ਮਹਾਰਾਜ, ਧੰਨ ਧੰਨ ਸਤਿਗੁਰੂ ਸਭਨਾ ਜੀ ਮਹਾਰਾਜ, ਧੰਨ ਧੰਨ ਭਗਵਾਨ ਸ੍ਰੀ ਚੰਦ ਜੀ ਮਹਾਰਾਜ, ਧੰਨ ਧੰਨ ਬਾਬਾ ਫਰੀਦ ਜੀ ਮਹਾਰਾਜ, ਧੰਨ ਧੰਨ ਸਤਿਗੁਰੂ ਰੰਕਾ ਜੀ ਮਹਾਰਾਜ, ਧੰਨ ਧੰਨ ਸਤਿਗੁਰੂ ਬਾਂਕਾ ਜੀ ਮਹਾਰਾਜ, ਧੰਨ ਧੰਨ ਸੰਤ ਕਬੀਰ ਸੰਤ ਮੀਰਾਂ ਬਾਈ ਜੀ ਮਹਾਰਾਜ।
ਸਤਨਾਮ।
ਸਭ ਗੁਰੂ ਮਹਾਂਪੁਰਸ਼ਾਂ ਦੀ ਚਰਨ ਕਮਲਾਂ ਤੇ ਸਿਮਰਨ ਸੇਵਾ ਦੀ ਕਮਾਈ ਦਾ ਧਿਆਨ ਧਰ ਕੇ ਜਪੋ ਜੀ ਸਤਿ।
ਸਤਨਾਮ।
ਜਗਤ ਗੁਰੂ ਰਵਿਦਾਸ ਮਹਾਰਾਜ ਜੀ ਦੇ ਜਨਮ ਸਥਾਨ ਮੰਦਰ ਸੀਰਕ ਵਰਧਨਪੁਰ ਕਾਂਸ਼ੀ ਬੇਗਮਪੁਰਾ ਹਰਿਦੁਆਰ ਸੱਚਖੰਡ ਬੱਲਾਂ ਸਭ ਗੁਰਧਾਮੋਂ ਕੇ ਦਰਸ਼ਨ ਦੀਦਾਰ ਦਾ ਧਿਆਨ ਧਰ ਕੇ ਜਪੋ ਜੀ ਸਤਿ।
ਸਤਨਾਮ।
ਧੰਨ ਧੰਨ ਸਤਿਗੁਰੂ ਬਾਬਾ ਪਿੱਪਲ ਦਾਸ ਜੀ ਮਹਾਰਾਜ, ਧੰਨ ਧੰਨ ਸਤਿਗੁਰੂ ਸਵਾਮੀ ਸਰਵਨ ਦਾਸ ਜੀ ਮਹਾਰਾਜ, ਧੰਨ ਧੰਨ ਸਤਿਗੁਰੂ ਸਵਾਮੀ ਹਰੀਦਾਸ ਜੀ ਮਹਾਰਾਜ, ਧੰਨ ਧੰਨ ਸਤਿਗੁਰੂ ਸਵਾਮੀ ਗਰੀਬਦਾਸ ਜੀ ਮਹਾਰਾਜ। ਗੁਰਗੱਦੀ ਤੇ ਵਿਰਾਜਮਾਨ ਆਦਰਨੀय ਸਤਿਕਾਰਯੋਗ ਸਤਿਗੁਰੂ ਸਵਾਮੀ ਨਿਰੰਜਨ ਦਾਸ ਜੀ ਮਹਾਰਾਜ, ਰਵਿਦਾਸੀਆ ਕੌਮ ਦੇ ਅਮਰ ਸ਼੍ਰੀ sant ramanad ਜੀ ਮਹਾਰਾਜ। ਸਭ ਗੁਰੂ ਮਹਾਂਪੁਰਸ਼ਾਂ ਦੀ ਚਰਨ ਕਮਲਾਂ ਤੇ ਸਿਮਰਨ ਸੇਵਾ ਦੀ ਕਮਾਈ ਦਾ ਧਿਆਨ ਧਰ ਕੇ ਜਪੋ ਜੀ ਸਤਿ।
ਸਤਨਾਮ।
ਹਮ ਸਰ ਦੀਨ ਦਿਆਲ ਨ ਤੁਮ ਸਰ ਅਪਤਿਆਰ ਕਿਆ ਕੀਜੈ, ਬਚਨ ਤੋਰ ਮੋਰ ਮਨ ਮਾਨੈ, ਜਨ ਕੋ ਪੂਰਨ ਦੀਜੈ। ਹਮ ਬਲ ਬਲ ਜਾਉ ਰਮਈਆ ਕਾਰਨੇ ਕਾਰਨ ਕਵਨੇ ਬੋਲ ਰਹਾਉ। ਬਹੁਤ ਜਨਮ ਵਿਛਰੇ ਥੇ ਮਾਧੋ, ਇਹ ਜਨਮ ਤੁਮਾਰੇ ਲੇਖੇ। ਕਹਿ ਰਵਿਦਾਸ ਆਸ ਲਗ ਜੀਵੋ, ਚਿਰ ਪਿਓ ਦਰਸ਼ਨ ਦੇਖੇ। ਧੰਨ ਧੰਨ ਜਗਤ ਗੁਰੂ ਸਤਿਗੁਰੂ ਰਵਿਦਾਸ ਮਹਾਰਾਜ ਜੀ, ਧੰਨ ਧੰਨ ਸਤਿਗੁਰੂ ਸਵਾਮੀ ਸਰਵਨਦਾਸ ਜੀ ਮਹਾਰਾਜ। ਹੇ ਅਕਾਲ ਪੁਰਖ ਅੰਤਰਜਾਮੀ, ਆਪ ਜੀ ਦੇ ਚਰਨਾਂ ਦਾ ਓਟ ਆਸਰਾ ਲੈ ਕੇ ਬ੍ਰਹਮਲੀਨ ਸ਼੍ਰੀ ਇੱਕ ਸੌ ਅੱਠ ਸੰਤ ਮਹਾਰਾਜ ਸੁਰਿੰਦਰ ਦਾਸ ਜੀ ਸੱਚੇ ਪਾਤਸ਼ਾਹ ਜੀ ਉਹਨਾਂ ਦੇ ਪਾਵਨ ਦਰਬਾਰ ਢੇਪੁਰ ਕੂਪਰਾ ਡਾਕ ਠਾਰ ਵਿਖੇ ਸੱਚੇ ਪਾਤਸ਼ਾਹ ਡੇਰੇ ਦੇ ਸੰਚਾਲਕ ਸ਼੍ਰੀ ਇੱਕ ਸੌ ਅੱਠ ਸੰਤ ਮਹਾਰਾਜ ਪ੍ਰਦੀਪ ਦਾਸ ਜੀ, ਜਿਨ੍ਹਾਂ ਨੇ ਸਤਿਗੁਰ ਸਵਾਮੀ ਨਿਰੰਜਨ ਦਾਸ ਮਹਾਰਾਜ ਜੀ ਉਹਨਾਂ ਨੂੰ ਆਪਣੇ ਇਸ ਦਰਬਾਰ ਦੇ ਵਿੱਚ ਬੇਨਤੀ ਕਰਕੇ ਬੁਲਾਇਆ ਔਰ ਸਤਿਗੁਰਾਂ ਨੇ ਕਿਰਪਾ ਕੀਤੀ। ਅੱਜ ਨਿਸ਼ਾਨ ਸਾਹਿਬ ਸੱਚੇ ਪਾਤਸ਼ਾਹ ਸਤਿਗੁਰ ਸਵਾਮੀ ਨਿਰੰਜਨ ਦਾਸ ਮਹਾਰਾਜ ਜੀ ਉਹਨਾਂ ਦੇ ਕਿਰਪਾ ਦੁਆਰਾ ਗੁਰੂ ਮਹਾਰਾਜ ਜੀ ਲਾਏ ਗਏ ਹਨ। ਕਿਰਪਾ ਕਰਨੀ, ਡੇਰੇ ਖੇੜੇ ਆਬਾਦ ਰੱਖਣਾ, ਮਹਾਂਪੁਰਸ਼ਾਂ ਨੂੰ ਦੇਹ ਅਰੋਗਤਾ ਬਖਸ਼ਿਸ਼ ਕਰਨੀ, ਸਾਰੀਆਂ ਸੰਗਤਾਂ ਤੇ ਆਪਣਾ ਮਿਹਰ ਭਰਿਆ ਹੱਥ ਰੱਖਣਾ, ਤੰਦਰੁਸਤੀਆਂ ਬਖਸ਼ਿਸ਼ ਕਰਨੀਆਂ। ਸਤਿਗੁਰ ਸਵਾਮੀ ਨਿਰੰਜਨ ਦਾਸ ਮਹਾਰਾਜ ਜੀ ਉਹਨਾਂ ਨੂੰ ਦੇਹ ਅਰੋਗਤਾ ਤੰਦਰੁਸਤੀਆਂ ਬਖਸ਼ਿਸ਼ ਕਰਨੀਆਂ, ਸਾਰੀਆਂ ਸੰਗਤਾਂ ਤੇ ਸਾਰੇ ਸੇਵਾਦਾਰਾਂ ਤੇ ਆਪਣਾ ਮਿਹਰ ਭਰਿਆ ਹੱਥ ਰੱਖਣਾ, ਸੇਵਾ ਦਾ ਉਦਮ ਬਖਸ਼ਿਸ਼ ਕਰਨਾ। ਸਤਿਗੁਰੂ ਰਵਿਦਾਸ ਮਹਾਰਾਜ, ਸਤਿਗੁਰੂ ਸਰਬਨ ਦਾਸ ਜੀ ਮਹਾਰਾਜ, ਹੇ ਅਕਾਲ ਪੁਰਖ ਅੰਤਰਜਾਮੀ, ਆਪ ਜੀ ਦੀ ਰਸਨਾ ਵਾਸਤੇ ਪ੍ਰਸ਼ਾਦ ਹਾਜ਼ਰ ਹੈ। ਕਹਿ ਰਵਿਦਾਸ ਨਾਮ ਤੇਰੋ ਆਰਤੀ, ਸਤਨਾਮ ਹੈ ਹਰ ਭੋਗ ਤੁਹਾਰੇ। ਆਪ ਜੀ ਨੂੰ ਭੋਗ ਲੱਗੇ ਸੀ ਪ੍ਰਸ਼ਾਦ। ਸਾਧ ਸੰਗਤ ਦੀ ਰਸਨੀ ਲਾਇਕ ਹੋਵੇ, ਜੋ ਛਕੇ ਆਪ ਜੀ ਦਾ ਨਾਮ ਜਪੇ। ਸਤਿਗੁਰੂ ਦੀ ਕਿਰਪਾ ਕਰਨੀ, ਸਹੀ ਸੰਤ ਪਿਆਰੇ ਮਿਲਣਾ, ਜਿਨ੍ਹਾਂ ਮਿਲਿਆ ਆਪ ਜੀ ਦਾ ਨਾਮ ਚਿੱਤ ਆਵੇ। ਧੰਨ ਧੰਨ ਜਗਤ ਗੁਰੂ ਸਤਿਗੁਰੂ ਰਵਿਦਾਸ ਮਹਾਰਾਜ ਜੀ, ਧੰਨ ਧੰਨ ਸਤਿਗੁਰੂ ਸਵਾਮੀ ਸਰਬਨ ਦਾਸ ਜੀ ਮਹਾਰਾਜ। ਹੇ ਅਕਾਲ ਪੁਰਖ ਅੰਤਰਜਾਮੀ, ਆਪ ਜੀ ਦੇ ਨਾਮ ਦੀ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਬੋਲੇ ਸੋ ਨਿਰਭੈ ਜਗਤ ਗੁਰੂ ਰਵਿਦਾਸ ਮਹਾਰਾਜ ਕੀ ਜੈ।
ਮੈਂ ਕਿਹਾ ਜੀ, ਮੈਂ ਕਿਹਾ ਜੀ।
ਬੋਲੇ ਸੋ ਨਿਰਭੈ ਸਤਿਗੁਰੂ ਬਾਬਾ ਪਿੱਪਲ ਦਾਸ ਮਹਾਰਾਜ ਕੀ ਜੈ। ਬੋਲੇ ਸੋ ਨਿਰਭੈ ਸਤਿਗੁਰੂ ਸਵਾਮੀ ਸਰਵਨਦਾਸ ਮਹਾਰਾਜ ਕੀ ਜੈ। ਬੋਲੇ ਸੋ ਨਿਰਭੈ ਸਤਿਗੁਰੂ ਸਵਾਮੀ ਹਰੀਦਾਸ ਮਹਾਰਾਜ ਕੀ ਜੈ। ਬੋਲੇ ਸੋ ਨਿਰਭੈ ਸਤਿਗੁਰੂ ਸਵਾਮੀ ਗਰੀਬਦਾਸ ਮਹਾਰਾਜ ਕੀ ਜੈ। ਬੋਲੇ ਸੋ ਨਿਰਭੈ ਅਮਰਸ਼ੀ sant ramanad ਮਹਾਰਾਜ ਕੀ ਜੈ। ਬੋਲੇ ਸੋ ਨਿਰਭੈ ਬ੍ਰਹਮਲੀਨ ਸੰਤ ਸੁਰਿੰਦਰ ਦਾਸ ਮਹਾਰਾਜ ਕੀ ਜੈ। ਬੋਲੇ ਸੋ ਨਿਰਭੈ ਸਰਬ ਪੇਖ ਭਗਵਾਨ ਕੀ ਜੈ। ਜੈ ਗੁਰਦੇਵ। ਸਤਨਾਮ।
ਮਾਫ ਕਰੋ ਸਾਡੇ ਦੁੱਖ ਦਲਿੱਦਰ ਮਾਫ ਕਰੋ।
ਚਿਹਰੇ ਮੁਸਕਾਏ ਨੇ ਸਤਿਗੁਰ ਜੀ ਦੇ ਦਰਸ਼ਨ ਪਾ ਕੇ, ਚਿਹਰੇ ਮੁਸਕਾਏ ਨੇ ਮਾਲਕ ਜੀ ਦੇ ਦਰਸ਼ਨ ਪਾ ਕੇ।
ਚਿਹਰੇ ਮੁਸਕਾਏ ਨੇ ਸਤਿਗੁਰ ਦੇ ਦਰਸ਼ਨ ਪਾ ਕੇ, ਚਿਹਰੇ ਮੁਸਕਾਏ ਨੇ ਮਾਲਕ ਜੀ ਦੇ ਦਰਸ਼ਨ ਪਾ ਕੇ।
ਸਤਿਗੁਰ ਜੀ ਆਏ ਨੇ ਨਾਮ ਦਾ ਬਾਣਾ ਪਾ ਕੇ, ਮਾਲਕ ਜੀ ਆਏ ਨੇ ਨਾਮ ਦਾ ਬਾਣਾ ਪਾ ਕੇ।
ਮਾਲਕ ਜੀ।
ਆਏ ਨੇ ਨਾਮ ਦਾ ਬਾਣਾ ਪਾ ਕੇ, ਸਤਿਗੁਰ ਜੀ ਆਏ ਨੇ ਨਾਮ ਦਾ ਬਾਣਾ ਪਾ ਕੇ।
ਸਾਡੀ ਪਿਛਲੀ ਭੁੱਲ ਚੁੱਕ ਮਾਫ ਕਰੋ, ਸਾਡੀ ਪਿਛਲੀ ਭੁੱਲ ਚੁੱਕ ਮਾਫ ਕਰੋ।
ਪਿਛਲੀ ਭੁੱਲ ਚੁੱਕ ਮਾਫ ਕਰੋ, ਸਾਡੀ ਪਿਛਲੀ ਭੁੱਲ ਚੁੱਕ ਮਾਫ ਕਰੋ।
ਸਾਡੇ ਦੁੱਖ ਦਲਿੱਦਰ ਨਾਸ਼ ਕਰੋ, ਸਾਡੇ ਦੁੱਖ ਦਲਿੱਦਰ ਨਾਸ਼ ਕਰੋ।
ਦੁੱਖ ਦਲਿੱਦਰ ਨਾਸ਼ ਕਰੋ, ਸਾਡੇ ਦੁੱਖ ਦਲਿੱਦਰ ਨਾਸ਼ ਕਰੋ।
ਸਾਡੇ ਦੁੱਖ ਦਲਿੱਦਰ ਨਾਸ਼ ਕਰੋ, ਸਾਡੇ ਦੁੱਖ ਦਲਿੱਦਰ ਨਾਸ਼ ਕਰੋ।
ਸਾਡੇ ਦੁੱਖ ਦਲਿੱਦਰ ਨਾਸ਼ ਕਰੋ, ਸਾਡੇ ਦੁੱਖ ਦਲਿੱਦਰ ਨਾਸ਼ ਕਰੋ।
ਚਿਹਰੇ ਮੁਸਕਾਏ ਨੇ ਸਤਿਗੁਰ ਦੇ ਦਰਸ਼ਨ ਪਾ ਕੇ, ਚਿਹਰੇ ਮੁਸਕਾਏ ਨੇ ਸਤਿਗੁਰ ਜੀ ਦੇ ਦਰਸ਼ਨ ਪਾ ਕੇ।
ਚਿਹਰੇ ਮੁਸਕਾਏ ਨੇ ਸਤਿਗੁਰ ਦੇ ਦਰਸ਼ਨ ਪਾ ਕੇ, ਚਿਹਰੇ ਮੁਸਕਾਏ ਨੇ ਸਤਿਗੁਰ ਦੇ ਦਰਸ਼ਨ ਪਾ ਕੇ।
ਮਾਲਕ ਜੀ ਆਏ ਨੇ ਨਾਮ ਦਾ ਬਾਣਾ ਪਾ ਕੇ, ਮਾਲਕ ਜੀ ਆਏ ਨੇ ਨਾਮ ਦਾ ਬਾਣਾ ਪਾ ਕੇ।
ਮਾਲਕ ਜੀ ਆਏ ਨੇ ਨਾਮ ਦਾ ਬਾਣਾ ਪਾ ਕੇ, ਮਾਲਕ ਜੀ ਆਏ ਨੇ ਨਾਮ ਦਾ ਬਾਣਾ ਪਾ ਕੇ।
ਕਰ ਲੋ ਦਰਸ਼ਨ ਗੁਰੂ ਪਿਆਰੇ, ਕਰ ਲੋ ਦਰਸ਼ਨ ਗੁਰੂ ਪਿਆਰੇ।
ਕਰ ਲੋ ਦਰਸ਼ਨ ਗੁਰੂ ਪਿਆਰੇ, ਕਰ ਲੋ ਦਰਸ਼ਨ ਗੁਰੂ ਪਿਆਰੇ।
ਕਰ ਲੋ ਦਰਸ਼ਨ ਗੁਰੂ ਪਿਆਰੇ, ਕਰ ਲੋ ਦਰਸ਼ਨ ਗੁਰੂ ਪਿਆਰੇ।
ਕਰ ਲੋ ਦਰਸ਼ਨ ਗੁਰੂ ਪਿਆਰੇ, ਕਰ ਲੋ ਦਰਸ਼ਨ ਗੁਰੂ ਪਿਆਰੇ।
ਕਰ ਲੋ ਦਰਸ਼ਨ
ਗੁਰੂ ਪਿਆਰੇ, ਕਰ ਲੋ ਦਰਸ਼ਨ ਗੁਰੂ ਪਿਆਰੇ।
ਸਤਿਗੁਰ ਵੇੜੇ ਆਏ ਨੇ ਨਾਮ ਦਾ ਬਾਣਾ ਪਾ ਕੇ, ਮਾਲਕ ਜੀ ਆਏ ਨੇ ਨਾਮ ਦਾ ਬਾਣਾ ਪਾ ਕੇ।
ਮਾਲਕ ਜੀ ਆਏ ਨੇ ਨਾਮ ਦਾ ਬਾਣਾ ਪਾ ਕੇ, ਸਤਿਗੁਰ ਜੀ ਆਏ ਨੇ ਨਾਮ ਦਾ ਬਾਣਾ ਪਾ ਕੇ।
ਸਤਿਗੁਰ ਜੀ ਆਏ ਨੇ ਨਾਮ ਦਾ ਬਾਣਾ ਪਾ ਕੇ, ਮਾਲਕ ਜੀ ਆਏ ਨੇ
ਬਾਣਾ ਪਾ ਕੇ। ਮਾਲਕ ਜੀ ਆਏ ਨੇ ਨਾਮ ਦਾ ਬਾਣਾ ਪਾ ਕੇ, ਸਤਿਗੁਰ ਜੀ ਆਏ ਨੇ ਨਾਮ ਦਾ ਬਾਣਾ ਪਾ ਕੇ।
ਲੱਖਾਂ ਜਿਸਨੇ ਪਾਪੀ ਤਾਰੇ, ਲੱਖਾਂ ਜਿਸਨੇ ਪਾਪੀ ਤਾਰੇ,
ਲੱਖਾਂ ਜਿਸਨੇ ਪਾਪੀ ਤਾਰੇ, ਲੱਖਾਂ ਜਿਸਨੇ ਪਾਪੀ ਤਾਰੇ,
ਲੱਖਾਂ ਜਿਸਨੇ ਪਾਪੀ ਤਾਰੇ, ਲੱਖਾਂ ਜਿਸਨੇ ਪਾਪੀ ਤਾਰੇ,
ਲੱਖਾਂ ਜਿਸਨੇ ਪਾਪੀ ਤਾਰੇ, ਲੱਖਾਂ ਜਿਸਨੇ ਪਾਪੀ ਤਾਰੇ।
ਬੇੜੇ ਪਾਰ ਲਾਏ ਨੇ, ਬੇੜੇ ਪਾਰ ਲਾਏ ਨੇ, ਬਾਣੀ ਦਾ ਬਾਣਾ ਪਾ ਕੇ ਮਾਲਕ ਜੀ ਆਏ ਨੇ, ਨਾਮ ਦਾ ਬਾਣਾ ਪਾ ਕੇ।
ਮਾਲਕ ਜੀ ਆਏ ਨੇ ਨਾਮ ਦਾ ਬਾਣਾ ਪਾ ਕੇ, ਸਤਿਗੁਰ ਜੀ ਆਏ ਨੇ ਨਾਮ ਦਾ ਬਾਣਾ ਪਾ ਕੇ।
ਸਤਿਗੁਰ ਜੀ ਆਏ ਨੇ ਨਾਮ ਦਾ ਬਾਣਾ ਪਾ ਕੇ।
ਗੂੜੇ ਰੰਗ ਵਿੱਚ ਰੰਗ ਦਿਓ ਜੀ, ਮੈਲੀਆਂ ਨੇ ਸਾਡੀਆਂ ਰੂਹਾਂ। ਰੰਗ ਵਿੱਚ ਰੰਗ ਦਿਓ ਜੀ, ਮੈਲੀਆਂ ਨੇ ਸਾਡੀਆਂ ਰੂਹਾਂ। ਰੰਗ ਵਿੱਚ ਰੰਗ ਦਿਓ ਜੀ, ਮੈਲੀਆਂ ਨੇ ਸਾਡੀਆਂ ਰੂਹਾਂ, ਸਾਡੀਆਂ ਰੂਹਾਂ, ਸਾਡੀਆਂ ਰੂਹਾਂ, ਸਾਡੀਆਂ ਰੂਹਾਂ, ਸਾਡੀਆਂ ਰੂਹਾਂ। ਰੰਗ ਵਿੱਚ ਰੰਗ ਦਿਓ ਜੀ, ਮੈਲੀਆਂ ਨੇ ਸਾਡੀਆਂ ਰੂਹਾਂ। ਰੰਗ ਵਿੱਚ ਰੰਗ ਦਿਓ ਜੀ, ਮੈਲੀਆਂ ਨੇ ਸਾਡੀਆਂ ਰੂਹਾਂ। ਸੁਣ ਫਰਿਆਦ ਸਤਿਗੁਰ ਮੇਰੇ, ਸੁਣ ਫਰਿਆਦ ਸਤਿਗੁਰ ਮੇਰੇ, ਆਖ ਸੁਣਾਵਾਂ ਕਿਨੂੰ ਕਿ ਮੈਲੀਆਂ ਨੇ ਸਾਡੀਆਂ ਰੂਹਾਂ। ਰੰਗ ਵਿੱਚ ਰੰਗ ਦਿਓ ਜੀ, ਮੈਲੀਆਂ ਨੇ ਸਾਡੀਆਂ ਰੂਹਾਂ। ਗੂੜ੍ਹੇ ਰੰਗ ਵਿੱਚ ਰੰਗ ਦਿਓ ਜੀ, ਮੈਲੀਆਂ ਨੇ ਸਾਡੀਆਂ ਰੂਹਾਂ। ਸਾਡੀਆਂ ਰੂਹਾਂ, ਸਾਡੀਆਂ ਰੂਹਾਂ, ਸਾਡੀਆਂ ਰੂਹਾਂ, ਸਾਡੀਆਂ ਰੂਹਾਂ। ਗੂੜ੍ਹੇ ਰੰਗ ਵਿੱਚ ਰੰਗ ਦਿਓ ਜੀ, ਮੈਲੀਆਂ ਨੇ ਸਾਡੀਆਂ ਰੂਹਾਂ। ਗੂੜ੍ਹੇ ਰੰਗ ਵਿੱਚ ਰੰਗ ਦਿਓ ਜੀ, ਮੈਲੀਆਂ ਨੇ ਸਾਡੀਆਂ ਰੂਹਾਂ। ਤੇਰੇ ਜਿਹਾ ਮੈਨੂੰ ਹੋਰ ਨਾ ਕੋਈ, ਤੇਰੇ ਜਿਹਾ ਮੈਨੂੰ ਹੋਰ ਨਾ ਕੋਈ। ਤੇਰੇ ਜਿਹਾ ਮੈਨੂੰ ਹੋਰ ਨਾ ਕੋਈ, ਤੇਰੇ ਜਿਹਾ ਮੈਨੂੰ ਹੋਰ ਨਾ ਕੋਈ। ਮੈਂ ਜਿਹੀਆਂ ਲੱਖ ਤੈਨੂੰ ਕਿ ਮੈਲੀਆਂ ਨੇ ਸਾਡੀਆਂ ਰੂਹਾਂ। ਗੂੜ੍ਹੇ ਰੰਗ ਵਿੱਚ ਰੰਗ ਦਿਓ ਜੀ, ਮੈਲੀਆਂ ਨੇ ਸਾਡੀਆਂ ਰੂਹਾਂ। ਰੰਗ ਵਿੱਚ ਰੰਗ ਦਿਓ ਜੀ, ਮੈਲੀਆਂ ਨੇ ਸਾਡੀਆਂ ਰੂਹਾਂ। ਮੈਂ ਵਿੱਚ ਐਬ ਗੁਨਾਹ ਨਾ ਹੁੰਦੇ, ਮੈਂ ਵਿੱਚ ਐਬ ਗੁਨਾਹ ਨਾ ਹੁੰਦੇ, ਤੂੰ ਬਖਸ਼ੇਂਦਾ ਕੇ ਨੂੰ ਕਿ ਮੈਲੀਆਂ ਨੇ ਸਾਡੀਆਂ ਰੂਹਾਂ। ਰੰਗ ਵਿੱਚ ਰੰਗ ਦੇ ਜੀ, ਮੈਲੀਆਂ ਨੇ ਸਾਡੀਆਂ ਰੂਹਾਂ। ਗੂੜ੍ਹੇ ਰੰਗ ਵਿੱਚ ਰੰਗ ਦਿਓ ਜੀ, ਮੈਲੀਆਂ ਨੇ ਸਾਡੀਆਂ ਰੂਹਾਂ। ਸਾਡੀਆਂ ਰੂਹਾਂ, ਸਾਡੀਆਂ ਰੂਹਾਂ, ਸਾਡੀਆਂ ਰੂਹਾਂ, ਸਾਡੀਆਂ ਰੂਹਾਂ। ਗੂੜ੍ਹੇ ਰੰਗ ਵਿੱਚ ਰੰਗ ਦਿਓ ਜੀ, ਮੈਲੀਆਂ ਨੇ ਸਾਡੀਆਂ ਰੂਹਾਂ। ਰੰਗ ਵਿੱਚ ਰੰਗ ਦਿਓ ਜੀ, ਮੈਲੀਆਂ ਨੇ ਸਾਡੀਆਂ ਰੂਹਾਂ। ਕੋਲ ਨਾ ਕਾਗਜ਼ ਬਦੀਆਂ ਵਾਲੇ, ਕੋਲ ਨਾ ਕਾਗਜ਼ ਬਦੀਆਂ ਵਾਲੇ, ਦਰ ਤੋਂ ਤੱਕਣਾ ਮੈਨੂੰ ਕਿ ਮੈਲੀਆਂ ਨੇ ਸਾਡੀਆਂ ਰੂਹਾਂ। ਰੰਗ ਵਿੱਚ ਰੰਗ ਦੇ ਜੀ, ਮੈਲੀਆਂ ਨੇ ਸਾਡੀਆਂ ਰੂਹਾਂ। ਰੰਗ ਵਿੱਚ ਰੰਗ ਦਿਓ ਜੀ, ਮੈਲੀਆਂ ਨੇ ਸਾਡੀਆਂ ਰੂਹਾਂ। ਸਾਡੀਆਂ ਰੂਹਾਂ, ਸਾਡੀਆਂ ਰੂਹਾਂ, ਸਾਡੀਆਂ ਰੂਹਾਂ, ਸਾਡੀਆਂ ਰੂਹਾਂ। ਗੂੜ੍ਹੇ ਰੰਗ ਵਿੱਚ ਰੰਗ ਦੇ ਜੀ, ਮੈਲੀਆਂ ਨੇ ਸਾਡੀਆਂ ਰੂਹਾਂ। ਰੰਗ ਵਿੱਚ ਰੰਗ ਦੇ ਜੀ, ਮੈਲੀਆਂ ਨੇ ਸਾਡੀਆਂ ਰੂਹਾਂ। ਮੈਲੀਆਂ ਨੇ ਸਾਡੀਆਂ ਰੂਹਾਂ, ਮੈਲੀਆਂ ਨੇ ਸਾਡੀਆਂ ਰੂਹਾਂ।
ਬਹੁਤ ਜਨਮ ਬਿਛਰੇ ਥੇ ਮਾਧੋ, ਇਹ ਜਨਮ ਤੁਮਾਰੇ ਲੇਖੇ, ਜਨਮ ਤੁਮਾਰੇ ਲੇਖੇ। ਬਹੁਤ ਜਨਮ ਬਿਛਰੇ ਥੇ ਮਾਧੋ, ਇਹ ਜਨਮ ਤੁਮਾਰੇ ਲੇਖੇ, ਜਨਮ ਤੁਮਾਰੇ ਲੇਖੇ। ਬਹੁਤ ਜਨਮ ਬਿਛਰੇ ਥੇ ਮਾਧੋ, ਇਹ ਜਨਮ ਤੁਮਾਰੇ ਲੇਖੇ, ਜਨਮ ਤੁਮਾਰੇ ਲੇਖੇ। ਕਹਿ ਰਵਿਦਾਸ ਆਸ ਲਗ ਜੀਵੋ, ਕਹਿ ਰਵਿਦਾਸ ਆਸ ਲਗ ਜੀਵੋ, ਚਿਰ ਪਇਓ ਦਰਸ਼ਨ ਦੇਖੇ। ਬਹੁਤ ਜਨਮ ਬਿਛਰੇ ਥੇ ਮਾਧੋ, ਇਹ ਜਨਮ ਤੁਮਾਰੇ ਲੇਖੇ, ਜਨਮ ਤੁਮਾਰੇ ਲੇਖੇ। ਕਹਿ ਰਵਿਦਾਸ ਆਸ ਲਗ ਜੀਵੋ, ਕਹਿ ਰਵਿਦਾਸ ਆਸ ਲਗ ਜੀਵੋ, ਚਿਰ ਪਇਓ ਦਰਸ਼ਨ ਦੇਖੇ। ਬਹੁਤ ਜਨਮ ਬਿਛਰੇ ਥੇ ਮਾਧੋ, ਇਹ ਜਨਮ ਤੁਮਾਰੇ ਲੇਖੇ, ਜਨਮ ਤੁਮਾਰੇ ਲੇਖੇ। ਹਮ ਸਰ ਦੀਨ ਦਇਆਲ ਨਾ ਤੁਮ ਸਰ, ਅਬ ਪਤਿਆਰ ਕਿਆ ਕੀਜੈ।
ਹਮ ਸਰ ਦੀਨ ਦਇਆਲ ਨਾ ਤੁਮ ਸਰ, ਅਬ ਪਤਿਆਰ ਕਿਆ ਕੀਜੈ, ਅਬ ਪਤਿਆਰ ਕਿਆ ਕੀਜੈ। ਬਹੁਤ ਜਨਮ ਬਿਛਰੇ ਥੇ ਮਾਧੋ, ਇਹ ਜਨਮ ਤੁਮਾਰੇ ਲੇਖੇ, ਜਨਮ ਤੁਮਾਰੇ ਲੇਖੇ, ਜਨਮ ਤੁਮਾਰੇ ਲੇਖੇ। ਕਹਿ ਰਵਿਦਾਸ ਆਸ ਲਗ ਜੀਵੋ, ਕਹਿ ਰਵਿਦਾਸ ਆਸ ਲਗ ਜੀਵੋ, ਚਿਰ ਪਇਓ ਦਰਸ਼ਨ ਦੇਖੇ। ਬਹੁਤ ਜਨਮ ਬਿਛਰੇ ਥੇ ਮਾਧੋ, ਇਹ ਜਨਮ ਤੁਮਾਰੇ ਲੇਖੇ, ਜਨਮ ਤੁਮਾਰੇ ਲੇਖੇ। ਬਚਨੀ ਤੋਰ ਮੋਰ ਮਨ ਮਾਨੈ, ਜਨ ਕੋ ਪੂਰਨ ਦੀਜੈ। ਬਚਨੀ ਤੋਰ ਮੋਰ ਮਨ ਮਾਨੈ, ਜਨ ਕੋ ਪੂਰਨ ਦੀਜੈ, ਜਨ ਕੋ ਪੂਰਨ ਦੀਜੈ। ਬਹੁਤ ਜਨਮ ਬਿਛਰੇ ਥੇ ਮਾਧੋ, ਇਹ ਜਨਮ ਤੁਮਾਰੇ ਲੇਖੇ, ਜਨਮ ਤੁਮਾਰੇ ਲੇਖੇ। ਕਹਿ ਰਵਿਦਾਸ ਆਸ ਲਗ ਜੀਵੋ, ਕਹਿ ਰਵਿਦਾਸ ਆਸ ਲਗ ਜੀਵੋ, ਚਿਰ ਪਇਓ ਦਰਸ਼ਨ ਦੇਖੇ। ਬਹੁਤ ਜਨਮ ਬਿਛਰੇ ਥੇ ਮਾਧੋ, ਇਹ ਜਨਮ ਤੁਮਾਰੇ ਲੇਖੇ, ਜਨਮ ਤੁਮਾਰੇ ਲੇਖੇ, ਜਨਮ ਤੁਮਾਰੇ ਲੇਖੇ।